ਤੇ ਐਮਐਲਏ ਸਾਹਿਬ ਦਾ ਪੂਰਾ ਸਹਿਯੋਗ ਹੈ ਜੀ। ਹੁਣ ਵੀ ਤੁਹਾਡੇ ਸਾਹਮਣੇ ਕਹਿ ਰਹੇ ਜੀ, ਮੇਰੀ ਜੋ ਪਿਛਲੇ ਇਲਾਕਾ ਗਲੀਆਂ ਸੀਗੀਆਂ ਜਾਂ ਲਾਈਟਾਂ ਸੀਗੀਆਂ ਜਾਂ ਵਾਟਰ ਸਪਲਾਈ ਦੀ ਹੈ ਜਾਂ ਪਾਰਕ ਦੀ ਹੈ ਡਿਮਾਂਡ ਜੀ, ਉਹ ਉਹਨਾਂ ਰਿਕੁਐਸਟ ਅੱਗੇ ਰੱਖੀ ਗਈ ਹੈ ਜੀ। ਮੈਨੂੰ ਪੂਰੀ- ਪੂਰੀ ਉਮੀਦ ਹੈ ਵੀ ਜਲਦ ਤੋਂ ਜਲਦ ਸਾਡੀ ਇਹ ਪੂਰੀ ਹੋਏਗੀ ਜੀ। ਐਮਐਲਏ ਸਾਹਿਬ ਪੂਰਾ ਸਹਿਯੋਗ ਦੇ ਰਹੇ ਜੀ ਆਪਾਂ ਨੂੰ। ਡਿਮਾਂਡ ਸਾਡੀ ਇਹੀ ਹੈ ਜੀ, ਅਹ ਜਿਹੜੇ ਪਿਛਲਾ ਇਲਾਕਾ ਸਾਡੀਆਂ ਗਲੀਆਂ ਜੀ, ਪਾਰਕ ਹੈਗੀ ਜੀ ਇੱਕ ਆਪਣਾ ਵਾਟਰ ਸਪਲਾਈ ਦੀ, ਬਾਕੀ ਸੀਵਰ ਆਲਰੇਡੀ ਪਿਆ ਜੀ। ਤੇ ਬਾਕੀ ਜੋ ਵੀ ਅਸੀਂ ਕਹਿੰਦੇ ਐਮਐਲਏ ਸਾਹਿਬ ਨੂੰ ਪੂਰਾ ਸਹਿਯੋਗ ਦੇ ਰਹੇ ਜੀ ਹਰ ਗੱਲ।
ਹਲਕਾ ਪੱਛਮੀ ਦੇ ਪੰਚਾਇਤ ਬਾਬਾ ਦਰਸ਼ਨ ਸਿੰਘ ਦੇ ਵਿੱਚ ਸਰਪੰਚ ਅਮਨਦੀਪ ਸਿੰਘ ਤੇ ਨਾਲ ਸਮੂਹ ਪੰਚਾਇਤ ਵੱਲੋਂ ਸਾਰੇ ਮੋਹਤਬਾਰ ਆਮ ਆਦਮੀ ਪਾਰਟੀ ਦੇ ਜਿੰਨੇ ਵਲੰਟੀਅਰ ਸਾਰੇ ਆਏ ਆ। ਅੱਜ ਇਸ ਜਗ੍ਹਾ ਤੇ ਇਹ ਇਹ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ ਕਿ ਇੱਥੇ ਜਿਹੜੀਆਂ ਗਲੀਆਂ ਉਹ ਨਹੀਂ ਸੀ ਬਣੀਆਂ। ਸੋ ਸਰਪੰਚ ਸਾਹਿਬ ਨੇ ਮਤਾ ਪਵਾ ਕੇ ਸਾਨੂੰ ਦਿੱਤਾ ਤੇ ਆਪਾਂ ਤਕਰੀਬਨ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੀਆਂ ਗਲੀਆਂ ਸਟਾਰਟ ਕਰਵਾ ਸਕਦੇ ਹਾਂ, ਕਰਵਾ ਕਰਵਾਉਣ ਲੱਗੇ। ਅੱਜ ਉਦਘਾਟਨ ਕੀਤਾ, ਨੀਂਹ ਪੱਥਰ ਰੱਖਿਆ। ਸੋ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਅ, ਵਧਾਈਆਂ ਦਿੰਦਾ ਕਿ ਤੁਹਾਡੀ ਚਿਰੋਕਣੀ ਮੰਗ ਜਿਹੜੀ ਉਹ ਅੱਜ ਪੂਰੀ ਹੋਈ ਹੈ। ਸਮੁੱਚੀ ਪੰਚਾਇਤ ਜਿਹੜੀ ਹੈ ਇੱਥੇ ਹਾਜ਼ਰ ਹੈ। ਸੋ ਮੈਂ ਪੰਚਾਇਤ ਨੂੰ ਇਹ ਵੀ ਆਸ਼ਵਾਸਨ ਦਿਵਾਉਣਾ ਕਿ ਤੁਹਾਡਾ ਕੋਈ ਵੀ ਕੰਮ ਜਿਹੜਾ ਉਹ ਨਹੀਂ ਅੜੂਗਾ। ਤੁਸੀਂ ਕੰਮ ਦੱਸੀ ਜਾਓ ਤੇ ਮੇਰੇ ਵੱਲੋਂ ਕਿਸੇ ਵੀ ਕਿਸਮ ਦਾ ਜਿਹੜੀ ਆ ਉਹ ਇਹ ਖਿੱਚ ਇਹਦੀ ਲੇਟ ਲਤੀਫੀ ਨਹੀਂ ਹੋਏਗੀ। ਤੁਸੀਂ ਕੰਮ ਦੱਸੋ, ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਹੋਣਗੇ। ਸੋ ਇਸ ਤਰ੍ਹਾਂ ਹੀ ਇਹਨਾਂ ਮੇਰੇ ਧਿਆਨ ਦੇ ਵਿੱਚ ਲੈ ਕੇ ਆਏ ਕਿ ਸਟਰੀਟ ਲਾਈਟਾਂ ਨਹੀਂ ਸੀ। ਲਾਸਟ ਦੋ ਤਿੰਨ ਦਿਨ ਪਹਿਲਾਂ ਤਕਰੀਬਨ ਵੀਹ ਬਾਈ ਜਿਹੜੀਆਂ ਇਹਨਾਂ ਨੂੰ ਸੋਲਰ ਲਾਈਟਾਂ ਉਹ ਦਿੱਤੀਆਂ ਤੇ ਉਹ ਸਾਰੀਆਂ ਲੱਗ ਗਈਆਂ। ਥੋੜ੍ਹੇ ਦਿਨ ਪਹਿਲਾਂ ਜਿਹੜਾ ਤੂਫਾਨ ਆਇਆ, ਲਾਈਟ ਆਈ, ਸਾਰਾ ਇਲਾਕਾ ਬੰਦ ਸੀ, ਲੇਕਿਨ ਇਹ ਜਿਹੜੀ ਪੰਚਾਇਤ ਦੀ ਜਿਹੜੀ ਆ ਵੱਖਰੀ ਦੇਖ ਲੱਗਦੀ ਸੀ ਵੀ ਕਿਉਂਕਿ ਉਹ ਬੱਤੀ ਬੰਦ ਸੀ, ਲੇਕਿਨ ਇੱਥੋਂ ਦੀ ਪੰਚਾਇਤ ਦੀਆਂ ਜਿਹੜੀਆਂ ਸੋਲਰ ਲਾਈਟਾਂ ਸੀ ਉਹ ਬਹੁਤ ਵਧੀਆ ਜਗਦੀਆਂ ਪਈਆਂ ਸੀ। ਸਰਪੰਚ ਸਾਹਿਬ ਨੂੰ ਮੈਂ ਵਧਾਈ ਦਿੰਦਾ ਕਿ ਤੁਸੀਂ ਬਹੁਤ ਵੱਡਾ ਉਪਰਾਲਾ ਕਰਕੇ ਜਿਹੜਾ ਇਹ ਇਨੀਸ਼ੀਏਟਿਵ ਲਿਆ, ਤੁਹਾਨੂੰ ਮੈਂ ਇਹਦੇ 'ਚ ਵਧਾਈ ਦਿੰਦਾ, ਸਾਰੀ ਪੰਚਾਇਤ ਨੂੰ ਵਧਾਈ ਦਿੰਦਾ।
ਤੁਹਾਡਾ ਉਪਰਾਲਾ ਜੀ ਨਾਲ।
ਤੇ ਇਹ ਵੀ ਦੱਸਦਾ ਕਿ ਹੋਰ ਇੱਕ ਛੋਟੀ ਜਿਹੀ ਕੰਮ ਇਹਨਾਂ ਪਾਰਕ ਦਾ ਕਿਹਾ, ਪਾਰਕ ਹੋਣ ਦਾ ਕੰਮ ਹੋਣ ਵਾਲਾ। ਸੋ ਪਾਰਕ ਪ੍ਰਾਈਵੇਟ ਕੋਲੋਨਾਈਜ਼ਰ ਦੀ ਸੀ, ਮੈਂ ਕਿਹਾ ਉਹਨਾਂ ਕੋਲ ਤੁਸੀਂ ਲਿਖਾ ਦਿਓ ਕੁਛ ਨਾ ਕੁਛ ਸਾਨੂੰ ਤੇ ਅਸੀਂ ਕਾਰਪੋਰੇਸ਼ਨ ਵੱਲੋਂ ਜਾਂ ਪੰਚਾਇਤ ਵੱਲੋਂ ਜੋ ਵੀ ਬੀਡੀਪੀ ਵੱਲੋਂ ਫੰਡ ਹੋਣਗੇ ਉਹ ਮੁਹੱਈਆ ਕਰਵਾ ਕੇ ਤੁਹਾਡੀ ਪਾਰਕ ਵੀ ਬੱਚਿਆਂ ਦੇ ਖੇਡਣ ਵਾਸਤੇ ਦੇ ਦਿਆਂਗੇ।
ਜਿਹੜੀ ਸੋਲਰ ਲਾਈਟਾਂ ਦਾ ਉਦਘਾਟਨ ਕੀਤਾ ਗਿਆ ਇਲਾਕੇ 'ਚ, ਪਹਿਲਾਂ ਹੀ ਉਦਘਾਟਨ ਇਹਨਾਂ ਦਾ ਸੋਲਰ ਦਾ
ਬਿਲਕੁਲ ਜੀ, ਸਰਪੰਚ ਸਾਹਿਬ ਤੋਂ ਸ਼ੁਰੂ ਹੋਏ ਹਾਂ, ਸਾਰੀਆਂ ਪੰਚਾਇਤਾਂ ਦੇ ਵਿੱਚ ਅਸੀਂ ਉਹ ਸੋਲਰ ਲਾਈਟਾਂ ਲਗਾਉਣ ਜਾ ਰਹੇ ਹਾਂ।
ਲਾਈਟਾਂ ਲਾਈਆਂ।
ਸੋ ਇੱਦਾਂ ਹੀ ਵਿਕਾਸ ਦੇ ਕੰਮਾਂ ਦੀ ਜਿਹੜੀ ਆ ਸਪੀਡ ਆ ਉਹ ਤਕਰੀਬਨ ਰੋਕਟ ਵਾਂਗੂ ਚੱਲੂਗੀ। ਸੋ ਮੈਂ ਸਾਰਿਆਂ ਨੂੰ ਆਸ਼ਵਾਸਨ ਦਿਵਾਉਣਾ ਕਿ ਤੁਹਾਡੀ ਕੋਈ ਵੀ ਤਕਲੀਫ ਹੈ, ਕੋਈ ਵੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਸਾਂਝੇ ਤੌਰ ਤੇ, ਉਹਦਾ ਹੱਲ ਜਿਹੜਾ ਉਹ ਤਕਰੀਬਨ ਸ਼ਾਰਟ ਟਾਈਮ ਦੇ ਵਿੱਚ ਉਹ ਕਰਾਂਗੇ। ਸੋ ਮੈਂ ਸਾਰੀ ਪੰਚਾਇਤ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਐਮਐਲਏ ਸਾਹਿਬ, ਪਾਣੀਆਂ ਦੇ ਮੁੱਦਿਆਂ ਦਾ ਕਿੱਦਾਂ ਦੇ ਦੇਖੋ, ਫਿਰ ਜਿਹੜਾ ਡਾਕਾ ਮਾਰ ਗਿਆ ਸਾਡੇ ਪੰਜਾਬ ਦੇ ਪਾਣੀਆਂ ਨੂੰ, ਕੀ ਕਹਿਣਾ ਚਾਹੋ?
ਵੇਖੋ ਉਹਦੇ ਜੀ, ਸਾਡੇ ਜਿਹੜਾ ਇਹਨਾਂ ਸੈਂਟਰ ਸਰਕਾਰ ਦੀਆਂ ਕੋਝੀਆਂ ਹਰਕਤਾਂ ਜਿਹੜੀਆਂ ਪੰਜਾਬ ਦੇ ਨਾਲ ਪਹਿਲਾਂ ਵੀ ਚੱਲਦੀਆਂ ਰਹੀਆਂ ਤੇ ਹੁਣ ਵੀ ਚੱਲਦੀਆਂ ਪਈਆਂ, ਤੇ ਅਸੀਂ ਇਹੋ ਕਵਾਂਗੇ ਕਿ ਪੰਜਾਬ ਦੇ ਪਾਣੀ ਦਾ ਇੱਕ ਵੀ ਤੁਮਕਾ ਜਿਹੜਾ ਉਹ ਹਰਿਆਣੇ ਨੂੰ ਜਾਂ ਹੋਰ ਵੀ ਕਿਸੇ ਸਟੇਟ ਨੂੰ ਉਹਦੇ ਬਣਦੇ ਹੱਕ ਤੋਂ ਜ਼ਿਆਦਾ ਨਹੀਂ ਦੇਵਾਂਗੇ, ਕਿਉਂਕਿ ਪੰਜਾਬ ਕੋ ਆਪਣਾ ਹੀ ਪਾਣੀ ਇਹਨਾਂ ਆਪਣੇ ਹੀ ਇਹੋ ਜਿਹੇ ਇਲਾਕੇ ਸਾਡੇ ਕੋਲ ਪੰਜਾਬ ਦੇ ਵਿੱਚ ਬੈਠੇ ਸੀ ਜਿੰਨਾ ਕੁ ਪਿਛਲੇ ਪਝੱਤਰਾਂ ਸਾਲਾਂ ਚੋਂ ਸੈਂਟਰ ਦੀਆਂ ਸਰਕਾਰਾਂ ਨੇ, ਪੰਜਾਬ ਦੀਆਂ ਸਰਕਾਰਾਂ ਨੇ ਪਾਣੀ ਨਹੀਂ ਸੀ ਪਹੁੰਚਿਆ। ਸੋ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ, ਟੇਲਾਂ ਤੱਕ ਪਾਣੀ ਪਹੁੰਚ ਗਿਆ। ਇਹ ਤਾਂ ਹੀ ਪਹੁੰਚਿਆ ਜੇ ਇਮਾਨਦਾਰ ਸਰਕਾਰ ਨੇ ਇਮਾਨਦਾਰੀ ਨਾਲ ਕੰਮ ਕੀਤੇ ਆ, ਤੇ ਅਸੀਂ ਪੰਜਾਬ ਦਾ ਵਾਧੂ ਪਾਣੀ ਕਿਸੇ ਵੀ ਹਾਲਤ ਵਿੱਚ ਬਗਾਨੇ ਜਿਹੜੇ ਸੂਬੇ ਉਹਨਾਂ ਨੂੰ ਨਹੀਂ ਦੇਵਾਂਗਾ, ਕਿਉਂਕਿ ਸਾਡੇ ਕੋਲ ਆਪਣਾ ਪਾਣੀ ਘੱਟ ਆ। ਹੁਣ ਪੈਡੀ ਸੀਜ਼ਨ ਚੱਲਣ ਲੱਗਾ, ਉਹਦੇ 'ਚ ਸਾਨੂੰ ਤਕਰੀਬਨ ਆ ਪਾਣੀ ਦੀ ਜ਼ਿਆਦਾ ਜ਼ਰੂਰਤ ਆ, ਲੇਕਿਨ ਜਿੰਨਾ ਹਰਿਆਣੇ ਦਾ ਪਾਣੀ ਬਣਦਾ ਸੀ ਓਨਾ ਪਾਣੀ ਉਹ ਵੱਧ ਆਲਰੇਡੀ ਪਹਿਲਾਂ ਵਰਤ ਚੁੱਕੇ ਆ, ਤੇ ਵੱਧ ਪਾਣੀ ਦੇ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਕਰਕੇ ਪੰਜਾਬ ਦਾ ਪਾਣੀ ਸਾਨੂੰ ਆਪਣੇ ਖੂਨ ਤੋਂ ਵੀ ਪਿਆਰਾ ਹੈ, ਤੇ ਇੱਕ ਵੀ ਤੁਪਕਾ ਜਿਹੜਾ ਪੰਜਾਬ ਦਾ ਪਾਣੀ ਅਸੀਂ ਬਾਹਰ ਨਹੀਂ ਜਾਣ ਦਿਆਂਗੇ।
ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ, ਕਹਿੰਦੇ ਵੀ ਜੇਕਰ ਪਾਣੀ ਦੇ ਮੁੱਦੇ ਦੀ ਗੱਲ ਕਰੀਏ ਤੇ ਕਹਿੰਦੇ ਹਮੇਸ਼ਾ ਜਿਹੜਾ ਪਾਣੀਆਂ ਦੀ ਲੜਾਈ ਹੁੰਦੀ ਆਈ ਆ, ਕਹਿੰਦੇ ਪਾਣੀਆਂ ਪਿੱਛੇ ਕਹਿੰਦੇ ਕਤਲ ਕਤਲ ਹੋ ਜਾਂਦੇ ਨੇ, ਕਹਿੰਦੇ ਜੇਕਰ ਲੜਾਈ ਦੀ ਲੋੜ ਪਈ ਤੇ ਹਮੇਸ਼ਾ ਗੰਡਾਸੀ ਸਾਡੇ ਮੋਢੇ ਦੇਊਗੀ।
ਵੇਖੋ ਜੀ, ਪੰਜਾਬੀ ਹਮੇਸ਼ਾ ਹੀ ਕੀ ਕਹਿੰਦੇ ਹੁੰਦੇ ਕਿ ਦੇਸ਼ ਦੇ ਸੂਬੇ ਦਾ ਮੋਹਰੀ ਹਿੱਸਾ ਰਿਹਾ, ਕਿਉਂਕਿ ਸਦਾ ਪੰਜਾਬੀਆਂ ਨੇ ਦੇਸ਼ ਦੀ ਭਾਵੇਂ ਉਹ ਆਜ਼ਾਦੀ ਦੀ ਜੰਗ ਹੋਵੇ, ਚਾਹੇ ਉਹ ਚੁਰਾਸੀ ਦੀ ਜੰਗ ਹੋਵੇ, ਚਾਹੇ ਉਹ ਨਸ਼ਿਆਂ ਵਿਰੁੱਧ ਜੰਗ ਹੋਵੇ, ਪੰਜਾਬ ਹਮੇਸ਼ਾ ਡਟ ਕੇ ਖੜਾ। ਤੇ ਪੰਜਾਬ ਦੇ ਲੋਕ, ਪੰਜਾਬ ਦੀਆਂ ਹਰ ਪਿੰਡ ਦੇ ਕਿਸਾਨ, ਹਰ ਪਿੰਡ ਦਾ ਜਵਾਨ ਪੰਜਾਬ ਦੀ ਸਰਕਾਰ ਦੇ ਨਾਲ ਖੜਾ। ਇਹੀ ਖੜਾ ਕਿ ਪੰਜਾਬ ਦੇ ਪਾਣੀਆਂ ਦਾ ਜਿਹੜਾ ਵਾਧੂ ਹਿੱਸਾ ਉਹ ਕਦੇ ਵੀ ਕਿਸੇ ਵੀ ਕਿਸਮ ਤੇ ਕਿਸੇ ਹੋਰ ਸੂਬੇ ਨੂੰ ਦੇਣ ਵਾਸਤੇ ਬਰਦਾਸ਼ਤ ਨਹੀਂ ਕਰਾਂਗੇ। ਸੋ ਸਾਡਾ ਜਿਹੜਾ ਖੂਨ ਭਾਵੇਂ ਚਲੇ ਜਾਵੇ ਪਰ ਪਾਣੀ ਨਹੀਂ ਜਾਣ ਦਿਆਂਗੇ।
ਬੜਾ ਪਿਛੜਾ ਇਲਾਕਾ ਸੀ ਸਾਡਾ ਜੀ, ਪੰਦਰਾਂ ਵੀਹ ਸਾਲ ਤੋਂ ਕਿਸੇ ਨੇ ਖਿਆਲ ਹੀ ਨਹੀਂ ਕੀਤਾ ਜੀ। ਪਹਿਲੇ ਸਰਪੰਚਾਂ ਲਾ ਲਓ ਜੀ, ਪਿਛਲੇ ਸਰਕਾਰਾਂ ਲਾ ਲਓ ਜੀ, ਬਹੁਤ ਬੁਰਾ ਹਾਲ ਸੀ। ਜਦੋਂ ਦੇ ਜੀ ਚਲੋ ਐਮਐਲਏ ਸਾਹਿਬ ਦੇ ਰਹਿਮ ਹੇਠ ਸਰਕਾਰ ਆਈ ਹੈ ਜੀ, ਜੋ ਮੇਰੀ ਡਿਮਾਂਡ ਸੀ ਜੀ, ਦੇਖੋ ਪਹਿਲਾਂ ਸਾਰਾ ਦੋ ਦਿਨ ਪਹਿਲਾਂ ਪੂਰਾ ਹਨੇਰ ਝੱਖੜ ਸੀਗਾ, ਸਾਰਾ ਇਲਾਕਾ ਬੰਦ ਪਿਆ ਸੀਗਾ, ਤੇ ਐਮਐਲਏ ਦੀ ਐਮਐਲਏ ਸਾਹਿਬ ਦੇ ਬਦੌਲਤ ਇਹਨਾਂ ਨੇ ਜੀ ਲਾਈਟਾਂ ਦਿੱਤੀਆਂ ਸਾਨੂੰ, ਲਾਈਟਾਂ ਵੀ ਸੋਲਰ ਦਿੱਤੀਆਂ ਜੀ, ਪੂਰੀਆਂ ਗਰੰਟੀ ਵਾਲੀਆਂ, ਬਹੁਤ ਸੋਹਣੀਆਂ ਜੀ। ਸਾਰਾ ਇਲਾਕਾ ਬੰਦ ਪਿਆ ਸੀ, ਸਾਰਾ ਇਲਾਕਾ ਉਸ ਦਿਨ ਪੂਰਾ ਬੰਦ ਸੀਗਾ, ਪਰ ਇਹਨਾਂ ਦੇ ਸੰਯੋਗ ਨਾਲ, ਐਮਐਲਏ ਸਾਹਿਬ ਸੰਯੋਗ ਦੇ ਨਾਲ ਜੀ ਸਾਰਾ ਇਲਾਕਾ ਜਦੋਂ ਜਾਗਿਆ ਸੀ, ਜਿਸ ਤੇ ਲਾਈਟਾਂ ਲੱਗੀਆਂ ਜੀ।
ਕਹਿੰਦੇ ਸਰਪੰਚ ਸਾਹਿਬ ਵਧਾਈ ਦੇ ਪਾਤਰ ਨੇ, ਕਿਉਂਕਿ ਪਹਿਲਾ ਉਦਘਾਟਨ ਤੁਹਾਡਾ ਹੀ ਹੋਇਆ ਵਾ।
ਹਾਂਜੀ ਹਾਂਜੀ ਜੀ, ਇੱਥੋਂ ਹੀ ਹੋਇਆ ਜੀ, ਤੇ ਐਮਐਲਏ ਸਾਹਿਬ ਦਾ ਪੂਰਾ ਸੰਯੋਗ ਹੈ ਜੀ। ਹੁਣ ਵੀ ਤੁਹਾਡੇ ਸਾਹਮਣੇ ਕਹਿ ਰਹੇ ਜੀ, ਮੇਰੀ ਜੋ ਪਿਛਲੇ ਇਲਾਕਾ ਗਲੀਆਂ ਸੀਗੀਆਂ ਜਾਂ ਲਾਈਟਾਂ ਸੀਗੀਆਂ ਜਾਂ ਵਾਟਰ ਸਪਲਾਈ ਦੀ ਹੈ ਜਾਂ ਪਾਰਕ ਦੀ ਹੈ ਡਿਮਾਂਡ ਜੀ, ਉਹ ਉਹਨਾਂ ਰਿਕੁਐਸਟ ਅੱਗੇ ਰੱਖੀ ਗਈ ਹੈ ਜੀ। ਮੈਨੂੰ ਪੂਰੀ ਉਮੀਦ ਹੈ ਵੀ ਜਲਦ ਤੋਂ ਜਲਦ ਸਾਡੀ ਇਹ ਪੂਰੀ ਹੋਏਗੀ ਜੀ। ਐਮਐਲਏ ਸਾਹਿਬ ਪੂਰਾ ਸਹਿਯੋਗ ਦੇ ਰਹੇ ਜੀ ਆਪਾਂ ਨੂੰ।
ਠੀਕ ਹੈ।
ਹਾਂਜੀ, ਡਿਮਾਂਡ ਸਾਡੀ ਇਹੀ ਹੈ ਜੀ, ਜਿਹੜੇ ਪਿਛਲਾ ਇਲਾਕਾ ਸਾਡੀਆਂ ਗਲੀਆਂ ਜੀ, ਪਾਰਕ ਹੈਗੀ ਜੀ ਇੱਕ ਆਪਣਾ ਵਾਟਰ ਸਪਲਾਈ ਦੀ, ਬਾਕੀ ਸੀਵਰ ਆਲਰੇਡੀ ਪਿਆ ਜੀ, ਤੇ ਬਾਕੀ ਜੋ ਵੀ ਅਸੀਂ ਕਹਿੰਦੇ ਐਮਐਲਏ ਸਾਹਿਬ ਨੂੰ ਪੂਰਾ ਸਹਿਯੋਗ ਦੇ ਰਹੇ ਜੀ ਹਰ ਗੱਲ 'ਚ।
ਹੋਰ ਕਿਹੜੀ ਕਿਹੜੀ ਡਿਮਾਂਡ ਰਹਿ ਗਈ ਹੈ ਜਿਹੜੀ?
ਐਮਐਲਏ ਸਾਹਿਬ ਕਹਿੰਦੇ ਵੀ ਕੰਮ ਜਿਹੜੇ ਮੇਰੇ ਕੋਲ ਕਰਾਉਣੇ ਤੁਸੀਂ ਦੱਸੀ ਜਾਓ, ਕੰਮ ਕਰਾਉਣੇ ਕਿਹੜੇ ਆ, ਕਹਿੰਦੇ ਪਹਿਲ ਦੇ ਆਧਾਰ ਕੰਮ ਕੀਤੇ ਜਾਣਗੇ।
ਹਾਂਜੀ ਬਿਲਕੁਲ ਜੀ, ਇੱਦਾਂ ਹੀ ਹੈ ਜੀ। ਹਾਂਜੀ ਹਾਂਜੀ, ਇੱਦਾਂ ਹੀ ਹੋਣ ਡੇ ਜੀ। ਜਦੋਂ ਮੈਂ ਕੋਈ ਰਿਕੁਐਸਟ ਲੈ ਕੇ ਜਾਂਦਾ ਜੀ, ਆਪਣੇ ਕੰਮ ਛੱਡ ਕੇ ਵੀ ਕਰਨ ਡਿਆ ਜੀ, ਪੰਚਾਇਤ ਦੇ ਕੰਮ ਤੁਸੀਂ ਪੁੱਛ ਸਕਦੇ ਜੀ, ਲਾਗੇ ਮੇਰੇ ਮੈਂਬਰ ਪੰਚਾਇਤ ਨਾਲ ਹੈ ਜੀ, ਔਰ ਮੇਰਾ ਪੂਰਾ ਸਹਿਯੋਗ ਦੇ ਰਹੇ ਜੀ, ਔਰ ਜਿੰਨਾ ਵੀ ਕੰਮ ਹੈ ਜੀ ਸਾਨੂੰ ਵੱਧ ਚੜ੍ਹ ਕੇ ਕਰਾਂਗੇ ਜੀ। ਸਾਡੇ ਐਮਐਲਏ ਸਾਹਿਬ ਦਾ ਪੂਰਾ ਸਹਿਯੋਗ ਹੈ ਸਾਡੇ ਨਾਲ।
ਐਮਐਲਏ ਸਾਹਿਬ ਆਪਣਾ ਨਾਮ ਦੱਸ ਕੇ।
ਮੈਂ ਜੀ ਕੈਪਟਨ ਸੁਲੱਖਣ ਸਿੰਘ, ਮੈਂਬਰ, ਮੌਜੂਦਾ ਪੰਚਾਇਤ ਮੈਂਬਰ ਆ।
ਔਰ ਇਸ ਟਾਈਮ ਤੇ ਜਿਹੜਾ ਇਹ ਇਲਾਕਾ ਸੀ ਪੰਜਾਂ ਦਸਾਂ ਸਾਲਾਂ ਤੋਂ ਬਹੁਤ ਪਛੜਿਆ ਹੋਇਆ ਸੀ, ਔਰ ਨਾ ਤਾਂ ਇੱਥੇ ਕੋਈ ਗਲੀ, ਨਾ ਕੋਈ ਨਾਲੀ, ਨਾ ਕੋਈ ਵਿਕਾਸ ਹੋਇਆ ਸੀ। ਉਹ ਜੇ ਵਿਕਾਸ ਜਿੰਨਾ ਕਰਾਉਣਾ ਸੀ, ਜੇ ਥੋੜ੍ਹਾ ਬਹੁਤਾ ਕਰਾਇਆ ਵੀ, ਉਹਨਾਂ ਸਹੀ ਮੇਨਟੇਨ ਉਹਦਾ ਕੀਤਾ ਨਹੀਂ, ਕਿਉਂਕਿ ਜੇ ਸੀਵਰੇਜ ਪੈ ਗਿਆ ਤੇ ਸੀਵਰੇਜ ਦੇ ਉੱਪਰ ਕੱਚਾ ਹੀ ਉਹਨਾਂ ਨੇ ਇੱਟ ਲਗਾਤੀ, ਉਹ ਦੋ ਵਾਰਾਂ ਉਹ ਥੱਲੇ ਬੈਠਦੀ ਗਈ, ਗਲੀਆਂ ਨਾਲੀਆਂ ਦਾ ਕੋਈ ਮਤਲਬ ਫਾਇਦਾ ਹੀ ਨਹੀਂ ਹੋਇਆ, ਨਜਾਇਜ਼ ਪੈਸੇ ਖਰਚੇ ਗਏ। ਉਹ ਸਾਡੇ ਇਲਾਕੇ 'ਚ ਇੱਕ ਹੁਣ ਜ਼ਿਆਦਾ ਇੱਕੋ ਹੀ ਪ੍ਰੋਬਲਮ ਆ ਰਹੀ ਆ, ਬਾਕੀ ਤਾਂ ਸਰਪੰਚ ਸਾਹਿਬ ਵਧੀਆ ਕੰਮ ਕਰ ਰਹੇ ਨੇ। ਜਿਹੜੀ ਸਾਡੇ ਮੰਡੀ ਬੋਰਡ ਦੀ ਇੱਕ ਸਾਡੇ ਕਲੋਨੀ ਦੇ ਵਿੱਚੋਂ ਸੜਕ ਨਿਕਲਦੀ ਆ, ਉਹਦੀ ਬਹੁਤ ਖਸਤਾ ਹਾਲਤ ਆ, ਤੇ ਜਿਹੜਾ ਕਿ ਅੱਗੇ ਦੋ ਤਿੰਨ ਵਾਰਾਂ ਇਹਦੀ ਐਸਟੀਮੇਟ ਲਿਆ ਗਿਆ ਪਰ ਕਾਰਵਾਈ ਅਜੇ ਤੱਕ ਹੋਈ ਨਹੀਂ ਆ। ਤੇ ਸਰਪੰਚ ਸਾਹਿਬ ਅੱਗੇ ਅਸੀਂ ਇਹ ਇਹ ਵੀ ਬੇਨਤੀ ਕਰਾਂਗੇ ਕਿ ਐਮਐਲਏ ਸਾਹਿਬ ਨੂੰ ਮਿਲ ਕੇ ਇਹਦਾ ਵੀ ਕੰਮ ਕਰਾਉਣ ਸੜਕ ਦਾ। ਤੇ ਬਾਕੀ ਬਹੁਤ ਵਧੀਆ ਇੱਥੇ ਸੁਚਾਰੂ ਤਰੀਕੇ ਨਾਲ ਕੰਮ ਹੋ ਰਿਹਾ ਵਾ, ਸੜਕਾਂ ਗਲੀਆਂ ਨਾਲੀਆਂ ਜਿਹੜੀਆਂ ਚੈਨਲ ਟੂ ਚੈਨਲ ਬਣ ਰਹੀਆਂ ਨੇ ਇੱਥੇ, ਤੇ ਬਹੁਤ ਵਧੀਆ ਸਰਪੰਚ ਮਿਲੇ ਨੇ ਕਲੋਨੀ ਨੂੰ, ਤੇ ਜੇ ਕਿ ਕਾਰਵਾਈ ਭੱਜ ਨੱਸ ਕੇ ਕਰਦੇ ਨੇ, ਸਾਰਿਆਂ ਦਾ ਸਾਥ ਦਿੰਦੇ ਨੇ। ਕਿਸੇ ਨੂੰ ਵੀ ਪ੍ਰੋਬਲਮ ਪੈਂਦੀ ਆ ਤੇ ਰਾਤ ਦਿਨ ਵੀ ਉਹਨਾਂ ਦੇ ਘਰ ਤੀਕਾਂ ਚੱਲ ਜਾਂਦੇ ਸਰਪੰਚ ਸਾਹਿਬ, ਜਿੱਥੇ ਕਿ ਪਹਿਲਾਂ ਸਰਪੰਚ ਸਾਹਿਬ ਦੀ ਬਹੁਤ ਹੀ ਇੱਕ ਥੋੜ ਸੀ, ਸਾਨੂੰ ਸਮਝ ਲਓ ਤੁਸੀਂ, ਬਣੇ ਤੇ ਹੈਗੇ ਸੀ ਪਰ ਉਹਨਾਂ ਦੀ ਬਹੁਤ ਥੋੜ ਸੀ।
ਹਾਂ ਯਾਰ,
ਥੋੜ੍ਹੇ ਇਹ ਕਰਕੇ ਵੀ ਉਹ ਕਿਸੇ ਦੀ ਸੁਣਵਾਈ ਨਹੀਂ ਕਰਨ ਵਾਲੇ ਤੇ ਫਾਇਦਾ ਕੀ ਸਰਪੰਚੀ ਦਾ, ਕੋਈ ਫਾਇਦਾ ਨਹੀਂ ਸੀ ਇਹਨਾਂ ਨੂੰ। ਤੇ ਕੋਈ ਘਰ ਦਾ ਜੀ ਵੀ ਕੋਈ ਫੋਨ ਕਰ ਦਿੰਦਾ ਤਾਂ ਉਸੇ ਵੇਲੇ ਉਹਨਾਂ ਦੇ ਘਰ ਪਹੁੰਚ ਜਾਂਦੇ, ਕਿਸੇ ਨੂੰ ਪ੍ਰੋਬਲਮ ਪੈਂਦੀ ਆ। ਬਾਕੀ ਬਹੁਤ ਵਧੀਆ ਸੁਚਾਰੂ ਤਰੀਕੇ ਨਾਲ ਕੰਮ ਚੱਲਣ ਡਿਆ ਜੀ, ਤੇ ਸਰਕਾਰ ਜਿੰਨਾ ਚਿਰ ਰਹਿੰਦੀ ਹੈ ਅਸੀਂ ਕਹਿੰਦੇ ਚਲਾਏ ਤੇ ਵਧੀਆ, ਅੱਗੇ ਵੀ ਸਰਕਾਰ ਆਏ ਹੈ ਜੀ। ਧੰਨਵਾਦ ਜੀ।
ਧੰਨਵਾਦ।